કે ਸੱਭਿਆਚਾਰ ਨੂੰ ਪ੍ਰਮੋਟ ਕਰਨ ਵਾਲੇ ਤੇ ਮੈਨੂੰ ਬੜੀ ਖੁਸ਼ੀ ਹੋਈ ਕਿਉਂਕਿ ਆਮ ਤੌਰ ਤੇ ਕੀ ਦੇਖਿਆ ਜਾਂਦਾ ਇਹਨਾਂ ਜਿਹੜੀਆਂ ਇਹੋ ਜਿਹੀਆਂ ਥਾਵਾਂ ਤੇ ਬੜੇ ਹੋਰ ਤਰ੍ਹਾਂ ਦੇ ਕਲਾਕਾਰ ਆਉਂਦੇ ਆ ਲੇਕਿਨ ਮੈਨੂੰ ਬਹੁਤ ਮਾਣ ਹੈ ਕਿ ਤੁਸੀਂ ਥਿਆਇ ਕੀ ਕਹਿਣਾ ਚਾਹੋਗੇ ਜੀ ਜਦੋਂ ਧੰਨਵਾਦ ਜੀ ਸਾਰੇ ਪੰਜਾਬੀਆਂ ਦਾ ਸਾਰੇ ਫਰੋਜਪੁਰ ਏਰੀਆ ਦਾ ਮੈਂ ਫਰੋਜਪੁਰ ਚ ਬਹੁਤ ਵਾਰੀ ਆ ਚੁੱਕਿਆ ਹਾਂ ਬਹੁਤ ਮੇਲਾ ਲਾਇਆ ਹੈ ਠੀਕ ਹੈ ਇਤਰੋਂ ਫਿਰ ਅਪਾ ਜਲਾਲਾਬਾਦ ਫਾਜ਼ਿਲਗਾ ਬੋਰ ਹਨਾ ਠੀਕ ਹੈ ਇਤਰੋਂ ਸਾਰਾ ਪੰਜਾਬ ਹੀ ਆਪਾਂ ਵੀ ਆਉਂਦੇ ਹਾਂ ਹਨਾ ਬਹੁਤ ਪੰਜਾਬੀ ਪਸੰਦ ਕਰਦੇ ਆ ਠੀਕ ਹੈ ਤੇ ਮੈਨੂੰ ਬਹੁ ਪਿੰਡ ਹੁਣੇ ਇਦਾਂ ਦੇ ਚਾਹੀਦੇ ਨੇ ਹੂੰ ਪਿੰਡ ਵਾਲਿਆਂ ਨੇ ਬੜੀ ਰੂਹਣਾ ਸੁਣਿਆ ਸਾਰੇ ਇਲਾਕੇ ਨੇ ਤੇ ਆਪਣੇ ਪੰਜਾਬੀ ਹੁਣੇ ਇਦਾਂ ਦੇ ਚਾਹੀਦੇ ਕਿ ਜਿਹੜੇ ਲੋਕ ਤਥ ਲੋਕ ਗੀਤ ਲੋਕ ਥਾਵਾਂ ਨੂੰ ਲੋਕ ਕਥਾ ਨੂੰ ਇਹ ਪਿਆਰ ਕਰਨ ਸਾਡੇ ਬਜ਼ੁਰਗਾਂ ਦੀਆਂ ਗੱਲਾਂ ਨੂੰ ਦਾ ਇੱਕੀ ਦਾਸ ਜਿਹੋ ਆ ਬਾਕੀ ਸਮਾਂ ਹੁਣ ਬਦਲ ਰਿਹਾ ਹੈ ਅੱਛਾ ਦੇਖੋ ਲੋਕ ਨਜ਼ਰ ਸਾਹਮਣੇ ਰੱਖਦੇ ਆ ਠੀਕ ਹੈ ਜੀ ਆਪਣੇ ਬਜ਼ੁਰਗਾਂ ਦੀਆਂ ਗੱਲਾਂ ਨੂੰ ਕੁਝ ਸ਼ਹਿਰੋ ਸ਼ਹਿਰੀ 1 ਮਿੰਟ ਜਿਸ ਹਾਂਜੀ ਹਾਂ ਥੋੜਾ ਜਿਹਾ ਬਸ ਇੱਕ ਤਾਂ ਉਹਨਾਂ ਦੇ ਨੌਜਵਾਨਾਂ ਸੰਦੇਸ਼ ਕੀ ਦੇਣਾ ਚਾਹੁੰਦੇ ਜਿਹੜੇ ਨਸ਼ਿਆਂ ਦੇ ਨਾਲ ਮਲ ਦੀ ਨਸ਼ਿਆਂ 'ਚ ਲੱਗ ਚੁੱਕੇ ਆ ਨਾ ਸਭੇ ਚਾਹਨਾ ਜੋੜਨ ਵਾਲੀ ਕਾਰਜਾਂ ਨੂੰ ਇਹ ਸਾਨੂੰ ਆਪ ਹੀ ਰੋਕਣਾ ਪਣਾ ਜਿਵੇਂ ਜਿੰ ਇੰਤਜ਼ਾਰ ਕਰੀਏ ਕੋਈ ਲੀਡਰ ਆਵੇ ਤਾਂ ਜਾਂ ਕੋਈ ਅਵਤਾਰ ਧਾਰੇ ਕੋਈ ਉਹ ਨਹੀਂ ਸਾਨੂੰ ਆਪ ਘਰਾਂ ਤੋਂ ਸ਼ੁਰੂਆਤ ਕਰਨੀ ਪੈਣੀ ਤੇ ਤੋਂ ਲੈਣਾ ਮੈਂ ਕਹਿੰਦਾ ਕੁਝ ਸ਼ਬਦ ਹੋ ਲੈਣਾ ਦੱਸੋ ਹੋ ਰੱਬਾ ਲਾਦ ਨਾ ਕਿਸੇ ਦੀ ਮਾੜੀ ਨਿਕਲ ਆਵੇ ਉਹ ਬਣੀ ਪੀੜੀਆਂ ਤੋਂ ਇੱਜ਼ਤ ਪਲਾਂ ਚ ਰੋਲ ਦੇ ਓਏ ਬੰਦਾ ਧੋਗਲਾ ਨਹੀਂ ਟਹਾਨੀਆਂ ਦੇ ਵਿੱਚ ਚਾਹੀਦਾ ਓਏ ਜਿਹੜਾ ਵੈਰੀਆਂ ਦੇ ਕੋਲ ਜਾ ਕੇ ਭੇਤ ਖੋਲਦੇ ਉਹ ਕਦੇ ਡੁੱਲਿਆ ਜਮੀਣੀ ਉੱਤੇ ਕੰਮ ਨਹੀਂ ਆਉਂਦਾ ਉਹ ਡੋਲੂ ਵਿੱਚ ਮੂੰਹ ਪਾ ਕੇ ਬਿੱਲੀ ਦੁੱਧ ਡੋਲਦੇ ਰਾਜ ਕਿੰਨੇ ਵੀ ਬੰਦੇ ਦੇ ਦਿਲ ਵਿੱਚ ਲੁਕੇ ਹੋਣ ਪੈਗ ਚਾਰ ਕਲਵਾ ਦੇ ਸਭ ਸੱਚ ਬੋਲਦੇ ਠੀਕ ਹੈ ਜੀ ਧੰਨਵਾਦ ਭਾਈ ਜੀ ਜਾਣਕਾਰੀਆਂ ਲਈ ਬਹੁਤ ਵਾਧਾ ਧੰਨਵਾਦ ਜੀ ਚਲੋ ਦਿਲੋਂ ਪਿਆਰ ਦਿਓ ਧੰਨਵਾਦ ਠੀਕ ਹੈ